ਪੰਜਾਬ ਦੇ ਲੋਕੋ, ਧਾਹਾਂ ਮਾਰੋਗੇ ਓਏ, ਪਿੱਟੋਗੇ, ਕਲਪਿਆ ਕਰੋ, ਸਾਡੀਆਂ ਗੱਲਾਂ ਨੂੰ ਚੇਤੇ ਕਰਿਆ ਕਰੋਗੇ। ਇਹੋ ਜਿਹੇ ਤੁਸੀਂ ਯਾਰ ਹੱਦ ਹੋਈ ਪਈ ਆ ਸਾਡੀ, ਸਮਝ ਨਹੀਂ ਮੈਨੂੰ ਆਉਂਦੀ। ਇੰਨਾ ਮਾੜਾ ਹਾਲਾਤ ਹੋ ਗਏ ਯਾਰ, ਇੰਨੇ ਮਾੜੇ ਹਾਲਾਤ ਕਰਤੇ ਪੰਜਾਬ ਦੇ ਇਹਨਾਂ ਬੰਦਿਆਂ ਨੇ ਯਾਰ। ਤੁਸੀਂ ਫੇਰ ਇਹਨਾਂ ਗਦਾਰਾਂ ਦੇ ਪੈਰਾਂ ਹੇਠ ਹੱਥ ਦੇ ਰਹੇ ਹੋ ਯਾਰ। ਉਹ ਕਾਹਦੀ ਜਿੱਤ, ਕਿਹੜੀ ਖੁਸ਼ੀ? ਸੱਥਰ ਵੇਖਦੇ ਆ ਰੋਜ਼ ਨੌਜਵਾਨਾਂ ਦੇ, ਰੋਜ਼ ਮੁੰਡੇ ਮਰਦੇ ਆ ਟੀਕੇ ਲਾ ਲਾ। ਤਰਨ ਤਾਰਨ ਲੋ, ਖਾਸ ਤੌਰ ਤੇ ਤੁਹਾਡੇ ਇਲਾਕੇ 'ਚ ਮਾਝੇ 'ਚ ਕਿੱਡਾ ਮਾੜਾ ਹਾਲ ਹੈ। ਤੁਸੀਂ ਭੰਗੜੇ ਪਾ ਰਹੇ ਹੋ ਆਪਣੇ ਆਉਣ ਵਾਲੀਆਂ ਨਸਲਾਂ ਦੀਆਂ, ਉਹਨਾਂ ਦੀਆਂ ਬਰਬਾਦੀਆਂ ਤੇ, ਉਹਨਾਂ ਦੀਆਂ ਲਾਸ਼ਾਂ ਤੇ ਨੱਚ ਰਹੇ ਹੋ ਯਾਰ ਤੁਸੀਂ। ਕੋਈ ਅਸਰ ਨਹੀਂ, ਕੋਈ ਸਿਹਤ ਤੇ ਫਰਕ ਨਹੀਂ ਪਿਆ। ਪਛਤਾਓਗੇ, ਪਛਤਾਓਗੇ। ਸਾਡਾ ਫਰਜ਼ ਹੈ ਹੋਕਾ ਦੇਣਾ, ਸਾਡਾ ਫਰਜ਼ ਹੈ ਜਗਾਉਣਾ, ਸਾਡਾ ਫਰਜ਼ ਹੈ ਲੋਕਾਂ ਨੂੰ ਦੱਸਣਾ। ਦੱਸਦੇ ਰਵਾਂਗੇ ਬਾਈ, ਅਖੀਰਲੇ ਸਾਹ ਤੱਕ ਦੱਸਦੇ ਰਵਾਂਗੇ। ਪਰ ਨਹੀਂ, ਤੁਸੀਂ ਲੋਕੋ ਨਹੀਂ ਸਮਝ ਸਕਦੇ। ਯਾਦ ਰੱਖਿਓ ਮੇਰੀ ਕਹੀ ਹੋਈ ਗੱਲ, ਇੱਕ ਇੱਕ ਨਾ ਸੱਚ ਹੋਈ ਤਾਂ ਮੈਨੂੰ ਨੀਵੇਂ ਥਾਂ ਬਹਾ ਦਿਓ ਜੇ ਮੈਂ ਜਿਉਂਦਾ ਰਿਹਾ ਤਾਂ। ਯਾਦ ਰੱਖਿਓ ਇਹ ਗੱਲਾਂ ਮੇਰੀਆਂ। ਤੁਹਾਡੇ ਨਾਂ ਸਿਰ 'ਚ ਗਲੀਆਂ ਕੀਤੀਆਂ, ਤੁਹਾਡੇ ਨਾਂ ਜੁੱਤੀਆਂ ਪਈਆਂ, ਤੁਹਾਨੂੰ ਨਾਂ ਐ ਚੁਰਾਹਿਆਂ 'ਚ ਖੜ ਕੇ ਤੁਹਾਡੇ ਨਾਲ ਉਹ ਕਰਤੂਤ ਹੋਣੀ ਹੈ ਜਿਹੜੀ ਕਿਸੇ ਨਾਲ ਨਾ ਹੋਈ ਹੋਵੇ, ਕਿਉਂਕਿ ਤੁਸੀਂ ਲੋਕ ਕਦੇ ਖੜ ਹੀ ਨਹੀਂ ਸਕਦੇ ਆਪਣੇ ਲੋਕਾਂ ਨਾਲ, ਕਦੇ ਪੰਜਾਬ ਨਾਲ, ਕਦੇ ਪੰਜਾਬੀਅਤ ਨਾਲ, ਨਾ ਤੁਹਾਨੂੰ ਬੋਲੀਆਂ ਨਾਲ, ਨਾ ਤੁਹਾਨੂੰ ਪਾਣੀਆਂ ਨਾਲ, ਨਾ ਰਾਜਧਾਨੀਆਂ ਨਾਲ, ਨਾ ਤੁਹਾਨੂੰ ਕਿਸੇ ਹੋਰ ਮਸਲੇ ਨਾਲ, ਨਾ ਯੂਨੀਵਰਸਿਟੀਆਂ ਨਾਲ। ਤੁਸੀਂ ਨਹੀਂ ਖੜ ਸਕਦੇ ਲੋਕ। ਪਰ ਫਿਰ ਵੀ ਮੈਂ ਉਹਨਾਂ ਜਾਗਦੇ ਸਿਰਾਂ ਨੂੰ, ਜਿਹੜਾ ਵੀਹ ਹਜ਼ਾਰ ਜਾਗਦਾ ਸਿਰ ਸੀਗਾ, ਉਹਨੂੰ ਸਲਾਮ ਆ ਬਾਈ। ਤੁਸੀਂ ਤਾਂ ਜਾਗਦੇ ਹੈਗੇ ਘੱਟੋ ਘੱਟ ਯਾਰ। ਖੜ ਜਾਓ ਪੰਜਾਬੀਓ, ਖੜ ਜਾਓ, ਸਮਾਂ ਮਾੜਾ ਆਉਣ ਵਾਲਾ, ਖੜ ਜਾਓ। ਐਵੇਂ ਨਹੀਂ ਅਸੀਂ ਵਿਲਕਦੇ। ਸਾਨੂੰ ਦਿਖ ਰਿਹਾ ਭਵਿੱਖ ਪੰਜਾਬ ਦਾ ਕਿ ਹਾਲਾਤ ਕੀ ਬਣਨ ਜਾ ਰਹੇ ਆ। ਸੰਭਲ ਜਾਓ ਮੇਰਾ ਵੀਰ ਯਾਰ। ਪੰਜਾਬ ਦੇ ਲੋਕੋ, ਧਾਹਾਂ ਮਾਰੋਗੇ ਓਏ, ਪਿੱਟੋਗੇ, ਕਲਪਿਆ ਕਰੋ, ਸਾਡੀਆਂ ਗੱਲਾਂ ਨੂੰ ਚੇਤੇ ਕਰਿਆ ਕਰੋਗੇ। ਇਹੋ ਜਿਹੇ ਤੁਸੀਂ ਯਾਰ ਹੱਦ ਹੋਈ ਪਈ ਆ ਸਾਡੀ, ਸਮਝ ਨਹੀਂ ਮੈਨੂੰ ਆਉਂਦੀ। ਇੰਨਾ ਮਾੜਾ ਹਾਲਾਤ ਹੋ ਗਏ ਯਾਰ, ਇੰਨੇ ਮਾੜੇ ਹਾਲਾਤ ਕਰਤੇ ਪੰਜਾਬ ਦੇ ਇਹਨਾਂ ਬੰਦਿਆਂ ਨੇ ਯਾਰ। ਤੁਸੀਂ ਫੇਰ ਇਹਨਾਂ ਗਦਾਰਾਂ ਦੇ ਪੈਰਾਂ ਹੇਠ ਹੱਥ ਦੇ ਰਹੇ ਹੋ ਯਾਰ। ਉਹ ਕਾਹਦੀ ਜਿੱਤ, ਕਿਹੜੀ ਖੁਸ਼ੀ? ਸੱਥਰ ਵੇਖਦੇ ਆ ਰੋਜ਼ ਨੌਜਵਾਨਾਂ ਦੇ, ਰੋਜ਼ ਮੁੰਡੇ ਮਰਦੇ ਆ ਟੀਕੇ ਲਾ ਲਾ। ਤਰਨ ਤਾਰਨ ਲੋ, ਖਾਸ ਤੌਰ ਤੇ ਤੁਹਾਡੇ ਇਲਾਕੇ 'ਚ ਮਾਝੇ 'ਚ ਕਿੱਡਾ ਮਾੜਾ ਹਾਲ ਹੈ। ਤੁਸੀਂ ਭੰਗੜੇ ਪਾ ਰਹੇ ਹੋ ਆਪਣੇ ਆਉਣ ਵਾਲੀਆਂ ਨਸਲਾਂ ਦੀਆਂ, ਉਹਨਾਂ ਦੀਆਂ ਬਰਬਾਦੀਆਂ ਤੇ, ਉਹਨਾਂ ਦੀਆਂ ਲਾਸ਼ਾਂ ਤੇ ਨੱਚ ਰਹੇ ਹੋ ਯਾਰ ਤੁਸੀਂ। ਕੋਈ ਅਸਰ ਨਹੀਂ, ਕੋਈ ਸਿਹਤ ਤੇ ਫਰਕ ਨਹੀਂ ਪਿਆ। ਪਛਤਾਓਗੇ, ਪਛਤਾਓਗੇ। ਸਾਡਾ ਫਰਜ਼ ਹੈ ਹੋਕਾ ਦੇਣਾ, ਸਾਡਾ ਫਰਜ਼ ਹੈ ਜਗਾਉਣਾ, ਸਾਡਾ ਫਰਜ਼ ਹੈ ਲੋਕਾਂ ਨੂੰ ਦੱਸਣਾ। ਦੱਸਦੇ ਰਵਾਂਗੇ ਬਾਈ, ਅਖੀਰਲੇ ਸਾਹ ਤੱਕ ਦੱਸਦੇ ਰਵਾਂਗੇ।
ਪਰ ਨਹੀਂ, ਤੁਸੀਂ ਲੋਕੋ ਨਹੀਂ ਸਮਝ ਸਕਦੇ। ਯਾਦ ਰੱਖਿਓ ਮੇਰੀ ਕਹੀ ਹੋਈ ਗੱਲ, ਇੱਕ ਇੱਕ ਨਾ ਸੱਚ ਹੋਈ ਤਾਂ ਮੈਨੂੰ ਨੀਵੇਂ ਥਾਂ ਬਹਾ ਦਿਓ ਜੇ ਮੈਂ ਜਿਉਂਦਾ ਰਿਹਾ ਤਾਂ। ਯਾਦ ਰੱਖਿਓ ਇਹ ਗੱਲਾਂ ਮੇਰੀਆਂ। ਤੁਹਾਡੇ ਨਾਂ ਸਿਰ 'ਚ ਗਲੀਆਂ ਕੀਤੀਆਂ, ਤੁਹਾਡੇ ਨਾਂ ਜੁੱਤੀਆਂ ਪਈਆਂ, ਤੁਹਾਨੂੰ ਨਾਂ ਐ ਚੁਰਾਹਿਆਂ 'ਚ ਖੜ ਕੇ ਤੁਹਾਡੇ ਨਾਲ ਉਹ ਕਰਤੂਤ ਹੋਣੀ ਹੈ ਜਿਹੜੀ ਕਿਸੇ ਨਾਲ ਨਾ ਹੋਈ ਹੋਵੇ, ਕਿਉਂਕਿ ਤੁਸੀਂ ਲੋਕ ਕਦੇ ਖੜ ਹੀ ਨਹੀਂ ਸਕਦੇ ਆਪਣੇ ਲੋਕਾਂ ਨਾਲ, ਕਦੇ ਪੰਜਾਬ ਨਾਲ, ਕਦੇ ਪੰਜਾਬੀਅਤ ਨਾਲ, ਨਾ ਤੁਹਾਨੂੰ ਬੋਲੀਆਂ ਨਾਲ, ਨਾ ਤੁਹਾਨੂੰ ਪਾਣੀਆਂ ਨਾਲ, ਨਾ ਰਾਜਧਾਨੀਆਂ ਨਾਲ, ਨਾ ਤੁਹਾਨੂੰ ਕਿਸੇ ਹੋਰ ਮਸਲੇ ਨਾਲ, ਨਾ ਯੂਨੀਵਰਸਿਟੀਆਂ ਨਾਲ। ਤੁਸੀਂ ਨਹੀਂ ਖੜ ਸਕਦੇ ਲੋਕ। ਪਰ ਫਿਰ ਵੀ ਮੈਂ ਉਹਨਾਂ ਜਾਗਦੇ ਸਿਰਾਂ ਨੂੰ, ਜਿਹੜਾ ਵੀਹ ਹਜ਼ਾਰ ਜਾਗਦਾ ਸਿਰ ਸੀਗਾ, ਉਹਨੂੰ ਸਲਾਮ ਆ ਬਾਈ। ਤੁਸੀਂ ਤਾਂ ਜਾਗਦੇ ਹੈਗੇ ਘੱਟੋ ਘੱਟ ਯਾਰ। ਖੜ ਜਾਓ ਪੰਜਾਬੀਓ, ਖੜ ਜਾਓ, ਸਮਾਂ ਮਾੜਾ ਆਉਣ ਵਾਲਾ, ਖੜ ਜਾਓ। ਐਵੇਂ ਨਹੀਂ ਅਸੀਂ ਵਿਲਕਦੇ। ਸਾਨੂੰ ਦਿਖ ਰਿਹਾ ਭਵਿੱਖ ਪੰਜਾਬ ਦਾ ਕਿ ਹਾਲਾਤ ਕੀ ਬਣਨ ਜਾ ਰਹੇ ਆ। ਸੰਭਲ ਜਾਓ ਮੇਰਾ ਵੀਰ ਯਾਰ।